ਉਹਨਾਂ ਨੇ ਤਾਂ ਸਾਨੂੰ ਪਹਿਲਾਂ ਐਪਰੀਸ਼ੀਏਟ ਜ਼ਰੂਰ ਕੀਤਾ, ਬਟ ਉਸ ਤੋਂ ਬਾਅਦ ਉਹਨਾਂ ਵੱਲੋਂ ਜੋ ਕਿਹਾ ਗਿਆ ਹੈ ਕਿ ਤੁਸੀਂ ਜੋ ਕਰ ਸਕਦੇ ਹੋ ਕਰ ਲਓ। 15 ਦਿਨਾਂ ਬਾਅਦ, 15 ਦਿਨ ਪਹਿਲਾਂ ਇਹਨਾਂ ਦਾ ਫਿਰ ਫਲੈਗ ਫਟਿਆ ਸੀਗਾ, ਇਹਨਾਂ ਨੇ 15 ਦਿਨ ਬਾਅਦ ਬਦਲਿਆ ਸੀ ਤੇ ਜਿਹੜਾ ਹੁਣ ਦੀ ਅਸੀਂ ਕੰਪਲੇਂਟ ਦਿੱਤੀ ਹੈ, 3 ਦਿਨ ਦਾ ਫਟਿਆ ਹੋਇਆ ਲਗਾਇਆ ਹੋਇਆ ਸੀਗਾ। ਜਿਹੜਾ ਭਾਰਤੀ ਦਾ ਰਾਸ਼ਟਰੀ ਧਵਜ, ਜੇ ਉਹਦਾ ਮਾਨ ਸਨਮਾਨ ਹੀ ਨਹੀਂ ਉਹ ਕਰ ਸਕਦੇ, ਫਿਰ ਲਗਾਇਆ ਕਿਉਂ ਆ ਉਹਨਾਂ ਨੇ? ਮਾੜਾ ਜਿਹਾ ਫਟਿਆ, ਜ਼ਿਆਦਾ ਫਟਿਆ, ਇਹ ਜਿਹੜਾ ਅਪਮਾਨ ਹੈ ਉਹ ਅਪਮਾਨ ਹੈ ਜਿਹੜਾ ਦੇਸ਼ ਹਿੱਤ ਦੇ ਖਿਲਾਫ ਹੈ।
ਸਤਿ ਸ਼੍ਰੀ ਅਕਾਲ ਜੀ, SMZ ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। ਇਸ ਵਕਤ ਖੜੇ ਹਾਂ ਅਸੀਂ ਮੋਗਾ ਥਾਣੇ ਦੇ ਵਿੱਚ, ਜਿੱਥੇ ਕਿ ਸ਼ਿਵ ਸੈਨਾ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਸ਼ਿਵ ਸੈਨਾ ਦੇ ਕੁਝ ਆਗੂਆਂ ਵੱਲੋਂ ਆਪਾਂ ਗੱਲਬਾਤ ਕਰ ਲੈਂਦੇ ਵੀ ਕਿਸ ਚੀਜ਼ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਗੱਲਬਾਤ ਕਰਦੇ ਹਾਂ, ਜਿਹੜੇ ਸ਼ਿਵ ਸੈਨਾ ਦੇ ਆਗੂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਜੈ ਸ਼੍ਰੀ ਰਾਮ।
ਸਰ, ਕਿਸ ਚੀਜ਼ ਨੂੰ ਲੈ ਕੇ ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ? ਤੁਸੀਂ ਮੋਗਾ ਆਏ ਹੋ, ਮੋਗੇ ਦੇ ਵਿੱਚ ਕਿਸ ਚੀਜ਼ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ ਅੱਜ?
ਜੈਕਾਰਾ ਵੀਰ ਬਜਰੰਗੇ। ਹਰ ਹਰ ਮਹਾਦੇਵ। ਅਸੀਂ 2 ਦਿਨ ਪਹਿਲਾਂ ਸਿਟੀ 1 ਮੋਗਾ ਦੇ ਵਿੱਚ ਕੰਪਲੇਂਟ ਦਿੱਤੀ ਸੀਗੀ। ਮੋਗੇ ਸ਼ਹਿਰ ਦੇ ਜੀਟੀ ਰੋਡ ਦੇ ਉੱਤੇ ਥਾਪਰ ਹਸਪੀਟਲ ਹੈ, ਜੋ ਇੱਕ ਨਿੱਜੀ ਪ੍ਰਾਪਰਟੀ ਜਿਨ੍ਹਾਂ ਦੀ ਆ, ਉਹ ਸਾਬਕਾ ਮੰਤਰੀ ਨੇ ਤੇ ਉਹਨਾਂ ਦੀ ਨਿੱਜੀ ਪ੍ਰਾਪਰਟੀ ਦੇ ਉੱਤੇ ਇੱਕ ਰਾਸ਼ਟਰੀ ਧਵਜ ਜਿਹੜਾ ਲਗਾਇਆ ਗਿਆ ਸੀਗਾ ਤੇ ਉਹ ਫਟਿਆ ਹੋਇਆ ਜਿਹੜਾ ਦਿਖ ਰਿਹਾ ਸੀ, ਲਹਿਰਾ ਰਿਹਾ ਸੀ ਹਵਾ ਦੇ ਵਿੱਚ। ਉਹਦੇ ਖਿਲਾਫ ਅਸੀਂ 2 ਦਿਨ ਪਹਿਲਾਂ ਕੰਪਲੇਂਟ ਦਿੱਤੀ ਸੀ ਤੇ ਅੱਜ ਅਸੀਂ ਆਪਣੀ ਟੀਮ ਦੇ ਨਾਲ ਤੇ ਮੋਗੇ ਦੀ ਜਿਹੜੀ ਟੀਮ ਹੈ ਉਹਨਾਂ ਦੇ ਨਾਲ ਸਿਟੀ 1 ਦੇ ਵਿੱਚ FIR ਦਰਜ ਕਰਾਉਣ ਆਏ ਹਾਂ।
ਤੇ ਸਰ ਜੀ, ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਤੁਸੀਂ ਜਿਹੜੀ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਉਹਦੇ ਵਿੱਚ ਤੁਸੀਂ ਇਹ ਵੀ ਦੱਸਿਆ 15-15 ਦਿਨਾਂ ਬਾਅਦ ਹਰ ਫਲੈਗ ਯਾਨੀ ਕਿ ਚੇਂਜ ਕੀਤਾ ਜਾਂਦਾ ਸੀਗਾ।
15 ਦਿਨਾਂ ਬਾਅਦ, 15 ਦਿਨ ਪਹਿਲਾਂ ਇਹਨਾਂ ਦਾ ਫਿਰ ਫਲੈਗ ਫਟਿਆ ਸੀਗਾ, ਇਹਨਾਂ ਨੇ 15 ਦਿਨ ਬਾਅਦ ਬਦਲਿਆ ਸੀ ਤੇ ਜਿਹੜਾ ਹੁਣ ਦੀ ਅਸੀਂ ਕੰਪਲੇਂਟ ਦਿੱਤੀ ਹੈ, 3 ਦਿਨ ਦਾ ਫਟਿਆ ਹੋਇਆ ਲਗਾਇਆ ਹੋਇਆ ਸੀਗਾ ਤੇ ਉਹਦੇ ਖਿਲਾਫ ਅਸੀਂ ਫਿਰ ਦੁਬਾਰਾ ਤੋਂ ਇਹਨਾਂ ਦੀ ਕੰਪਲੇਂਟ ਦਿੱਤੀ ਹੈ। ਪਹਿਲਾਂ ਸਾਨੂੰ ਕੰਪਲੇਂਟਾਂ ਆਈਆਂ ਸੀਗੀਆਂ, ਅਸੀਂ ਇਹਨਾਂ ਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਤਾਂ ਵੀ ਸਾਡੀ ਗੱਲ ਜਿਹੜੀ ਅਣਦੇਖੀ ਕੀਤੀ ਹੈ।
ਪਰ ਸਾਬਕਾ ਮੰਤਰੀ ਵੱਲੋਂ ਇਹ ਕਿਹਾ ਜਾ ਰਿਹਾ ਵੀ ਬਿਲਕੁਲ ਕੋਨੇ ਤੋਂ ਫਟਿਆ ਗਿਆ ਸੀਗਾ, ਵੀ ਯਾਨੀ ਕਿ ਗੌਰ ਨਹੀਂ ਕੀਤਾ ਗਿਆ ਵਾ, ਧਿਆਨ ਨਹੀਂ ਗਿਆ ਸਾਡਾ, ਅਗਰ ਸਾਡਾ ਧਿਆਨ ਗਿਆ ਹੁੰਦਾ ਅਸੀਂ ਜ਼ਰੂਰ ਚੇਂਜ ਕਰਦੇ। ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵਾ।
ਦੇਖੋ, ਇੱਕ ਰਾਸ਼ਟਰੀ ਧਵਜ ਹੈ, ਬੜਾ ਮਾਨ ਸਨਮਾਨ ਹੁੰਦਾ, ਅਸੀਂ ਉਹ ਸਲੂਟ ਕਰਦੇ ਹਾਂ ਤੇ ਜਿਹੜਾ ਭਾਰਤੀ ਦਾ ਰਾਸ਼ਟਰੀ ਧਵਜ, ਜੇ ਉਹਦਾ ਮਾਨ ਸਨਮਾਨ ਹੀ ਨਹੀਂ ਉਹ ਕਰ ਸਕਦੇ, ਫਿਰ ਲਗਾਇਆ ਕਿਉਂ ਆ ਉਹਨਾਂ ਨੇ? ਜੇ ਉਹ ਇੱਕ ਚੀਜ਼ ਦੇ ਸੰਭਾਲ ਹੀ ਨਹੀਂ ਕਰ ਸਕਦੇ, ਫਿਰ ਉਹ ਲਗਾਉਂਦੇ ਹੀ ਕਿਉਂ ਹੈ? ਅਪਮਾਨ ਕਰਨ ਲਈ। ਮਾੜਾ ਜਿਹਾ ਫਟਿਆ, ਜ਼ਿਆਦਾ ਫਟਿਆ, ਇਹ ਜਿਹੜਾ ਅਪਮਾਨ ਹੈ ਉਹ ਅਪਮਾਨ ਹੈ ਜਿਹੜਾ ਦੇਸ਼ ਹਿੱਤ ਦੇ ਖਿਲਾਫ ਹੈ।
ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਤੁਹਾਨੂੰ ਉਹਨਾਂ ਨੇ ਗੱਲਬਾਤ ਵਿੱਚ ਕੀ ਕਿਹਾ?
ਉਹਨਾਂ ਨੇ ਤਾਂ ਸਾਨੂੰ ਪਹਿਲਾਂ ਐਪਰੀਸ਼ੀਏਟ ਜ਼ਰੂਰ ਕੀਤਾ, ਬਟ ਉਸ ਤੋਂ ਬਾਅਦ ਉਹਨਾਂ ਵੱਲੋਂ ਜੋ ਕਿਹਾ ਗਿਆ ਹੈ ਕਿ ਤੁਸੀਂ ਜੋ ਕਰ ਸਕਦੇ ਹੋ ਕਰ ਲਓ।
ਬਸ ਉਹਨਾਂ ਨੇ ਇਹ ਗੱਲ ਕੀਤੀ ਹੈ ਜੀ।
ਅੱਛਾ ਜੀ, ਤੇ ਤੁਹਾਡੇ ਕੋਲ ਇਸ ਚੀਜ਼ ਦਾ ਕੋਈ ਐਵੀਡੈਂਸ ਹੈਗਾ ਜਿਹੜੀ ਇੰਨੀ ਗੱਲ ਕਹੀ ਉਹਨਾਂ ਨੇ, ਉਹ ਜੋ ਕਿਹਾ ਗਿਆ ਕਰ ਲਓ?
ਦੇਖੋ, ਜੇ ਮੇਰੀ ਵੀਡੀਓ ਵਾਇਰਲ ਹੋਈ ਹੈ ਤਾਂ ਉਹਨਾਂ ਦੀ ਵੀਡੀਓ ਵੀ ਉੱਦਾਂ ਹੀ ਚੱਲ ਰਹੀ ਹੈ, ਤੁਸੀਂ ਉਹਦੇ 'ਚ ਦੇਖ ਸਕਦੇ ਹੋ।
ਤੇ ਹੁਣ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ। ਉਹ ਕਹਿੰਦੇ ਅਸੀਂ ਪੂਰੀ FIR ਦਰਜ ਕਰ ਰਹੇ ਹਾਂ ਤੇ ਉਹਨਾਂ ਨੇ ਕਿਹਾ ਅੱਜ ਦੇ ਟਾਈਮ ਦੇ ਵਿੱਚ ਵੀ FIR ਜਿਹੜੀ ਹੈ ਦਰਜ ਹੋ ਜਾਏਗੀ।
ਅੱਜ ਦੇ ਟਾਈਮ ਤੇ ਦਰਜ। ਤੁਹਾਡਾ ਕੀ ਕਹਿਣਾ ਸਰ ਜੀ ਇਸ ਗੱਲ ਨੂੰ ਲੈ ਕੇ ਜੀ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਨਾਲ ਸਾਡੀ ਮੁਲਾਕਾਤ ਹੋਈ ਹੈ, ਪ੍ਰਧਾਨ ਜੀ ਲੁਧਿਆਣਾ ਤੋਂ ਆਏ ਆ ਤੇ ਇਹਨਾਂ ਨੇ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਪੂਰਾ ਆਸ਼ਵਾਸਨ ਦਵਾਇਆ ਕਿ ਤੁਹਾਨੂੰ 2 ਘੰਟੇ ਦੇ ਵਿੱਚ FIR number ਦੇ ਦਿੱਤਾ ਜਾਊਗਾ। ਸਾਨੂੰ ਮੋਗਾ ਦੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਹੈ, ਪਰ ਜੇ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕੋਈ ਲਾਰੇਬਾਜ਼ੀ ਕੀਤੀ ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਸ਼ਿਵ ਸੈਨਾ Punjab ਦੇ ਪੂਰਾ Punjab ਟੀਮ ਸ਼ਿਵ ਸੈਨਾ Punjab ਵੱਲੋਂ ਇੱਥੇ ਥਾਣੇ ਦਾ ਘਿਰਾਓ ਕੀਤਾ ਜਾਊਗਾ।
ਹਾਂਜੀ ਸਰ, ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਇਸ ਵਕਤ ਅਸੀਂ ਮੋਗਾ ਪੁਲਿਸ ਥਾਣੇ ਵਿੱਚ ਖੜੇ ਹੋਏ ਹਾਂ ਕਿ ਸ਼ਿਵ ਸੈਨਿਕਾਂ ਵੱਲੋਂ ਜਿਹੜਾ ਕਿ ਰਾਸ਼ਟਰੀ ਧਵਜ ਦੀ ਗੱਲ ਕੀਤੀ ਜਾ ਰਹੀ ਹੈ, ਰਾਸ਼ਟਰੀ ਧਵਜ ਦੀ ਕਹਿੰਦੇ ਅਪਮਾਨ ਜਿਹੜਾ ਕਿ ਫਟਿਆ ਹੋਇਆ ਸੀਗਾ, ਉਸ ਨੂੰ ਲੈ ਕੇ ਗੱਲ ਕੀਤੀ ਜਾ ਰਹੀ ਹੈ। ਜਿਹੜਾ ਮੋਗਾ ਥਾਣੇ ਵਿੱਚ ਪਰਚਾ ਦਰਜ ਕਰਾਉਣਾ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ, ਕਹਿੰਦੇ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕੀਤਾ ਜਾਵੇਗਾ ਔਰ ਸਾਨੂੰ ਕਹਿੰਦੇ ਪੂਰੀ ਉਮੀਦ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਦਰਜ ਕੀਤਾ ਜਾਵੇਗਾ। ਜਿਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਸ਼ਿਵ ਸੈਨਿਕਾਂ ਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਜਿਹੜੀ ਬਣਦੀ ਕਾਰਵਾਈ ਹੈ ਪੂਰੀ ਕੀਤੀ ਜਾਵੇਗੀ, ਜਿਹੜੀ ਕਿ ਜਿਸ ਤਰ੍ਹਾਂ ਦੀ ਵੀ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਵੇਗੀ, ਜਿਹੜਾ ਰਾਸ਼ਟਰੀ ਧਵਜ ਦੀ ਜਿਹੜੀ ਉਸ ਮਾਮਲੇ ਨੂੰ ਲੈ ਕੇ। ਇਸ ਤਰ੍ਹਾਂ ਦੀ ਤੁਹਾਨੂੰ ਅਪਡੇਟ ਹੋਰ ਵੀ ਦਿੰਦੇ ਰਵਾਂਗੇ। ਵੇਖਦੇ ਰਹੋ SMZ news channel. Cameraman Balwinder Bap ਦੇ ਨਾਲ ਰਮਨ ਔਲਖ।